ਚੰਡੀਗੜ੍ਹ ਵਿੱਚ ਗਰਮੀ ਦਾ ਕਹਿਰ ਜਾਰੀ ਹੈ। ਪਾਰਾ ਦੱਸ ਦਈਏ ਤੇਤੀ ਡਿਗਰੀ ਤੱਕ ਪਹੁੰਚ ਗਿਆ ਹੈ। ਮੌਸਮ ਵਿਭਾਗ ਦੇ ਵੱਲੋਂ ਲੋਕਾਂ ਨੂੰ ਘਰਾਂ ਦੇ ਵਿੱਚ ਰਹਿਣ ਲਈ ਲਗਾਤਾਰ ਅਪੀਲ ਕੀਤੀ ਜਾ ਰਹੀ ਹੈ। ਗਰਮੀ ਦਾ ਅਸਰ ਸੁਖਨਾ ਝੀਲ ਤੇ ਵੀ ਦੇਖਣ ਨੂੰ ਮਿਲ ਰਿਹਾ ਹੈ। ਦੇਖੋ A N B ਦੀ ਖਾਸ ਰਿਪੋਰਟ।
ਚੰਡੀਗੜ੍ਹ ਦੇ ਵਿੱਚ ਗਰਮੀ ਦਾ ਕਹਿਰ ਲਗਾਤਾਰ ਜਾਰੀ ਹੈ। ਹਾਲਾਂਕਿ ਜੇਕਰ ਪਿਛਲੇ ਦਿਨੀ ਗੱਲ ਕਰੀਏ ਤਾਂ ਕੁਝ ਰਾਹਤ ਜਿਹੜੀ ਹੈ ਉਹ ਜ਼ਰੂਰ ਮਿਲਦੀ ਹੋਈ ਨਜ਼ਰ ਆਈ ਸੀ। ਪਹਿਲਾਂ ਚੰਡੀਗੜ੍ਹ ਦੇ ਵਿੱਚ ਪਾਰਾ ਜਿਹੜਾ ਉਹ ਚਾਲੀ ਡਿਗਰੀ ਚੱਲਦਾ ਹੋਇਆ ਨਜ਼ਰ ਆ ਰਿਹਾ ਸੀ, ਪਰ ਅੱਜ ਦੇ ਸਮੇਂ ਦੀ ਗੱਲ ਕਰੀਏ ਤਾਂ ਅੱਜ ਦੇ ਸਮੇਂ ਦੇ ਵਿੱਚ ਤੇਤੀ ਡਿਗਰੀ ਪਾਰਾ ਜਿਹੜਾ ਉਹ ਚੰਡੀਗੜ੍ਹ ਦਾ ਹੈਗਾ। ਤੇ ਇਹਦੇ ਵਿੱਚ ਚੱਲਦੇ ਹਾਂ, ਅਗਰ ਗਰਮੀ ਦੀ ਗੱਲ ਕਰੀਏ ਤਾਂ ਗਰਮੀ ਨੇ ਪੂਰੀ ਅੱਤ ਕਰਾਈ ਹੋਈ ਨਜ਼ਰ ਆ ਰਹੀ ਹੈ। ਹੁਣ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਜਿੱਥੇ ਕਿ ਲੋਕ ਜਿਹੜੇ ਨੇ ਉਹ ਦੂਰ ਦਰਾਡਿਓਂ ਘੁੰਮਣ ਆਉਂਦੇ ਨੇ ਸੁਖਨਾ ਝੀਲ ਦੀਆਂ। ਤਾਂ ਤਸਵੀਰਾਂ ਦੇ ਵਿੱਚ ਸੁਖਨਾ ਝੀਲ ਦਾ ਇੱਕ ਹਿੱਸਾ ਜਿਹੜਾ ਉਹ ਜ਼ਰੂਰ ਗਰਮੀ ਦੇ ਕਾਰਨ ਸੁੱਕਦਾ ਹੋਇਆ ਨਜ਼ਰ ਆ ਰਿਹਾ। ਤੇ ਦੇਖੋ ਪਾਣੀ ਦੇ ਤਸਵੀਰਾਂ ਜੇਕਰ ਦਿਖਾਈਏ, ਪਾਣੀ ਇੱਥੇ ਪਹਿਲਾਂ ਜੇਕਰ ਆਮ ਤੌਰ ਤੇ ਗੱਲ ਕਰੀਏ ਤਾਂ ਕਾਫੀ ਭਰਿਆ ਹੋਇਆ ਨਜ਼ਰ ਆਉਂਦਾ ਸੀਗਾ, ਪਰ ਹੁਣ ਇਹ ਬਿਲਕੁਲ ਚਿੱਕੜ ਵਰਗਾ ਪਾਣੀ ਜਿਹੜਾ ਉਹ ਨਜ਼ਰ ਆ ਰਿਹਾ। ਦੇਖੋ ਇੱਕ ਜਾਨਵਰ ਜਿਹੜਾ ਉਹ ਵੀ ਇਸ ਪਾਣੀ ਦੇ ਵਿੱਚ ਜ਼ਰੂਰ ਗਰਮੀ ਤੋਂ ਰਾਹਤ ਲੈਂਦਾ ਹੋਇਆ ਨਜ਼ਰ ਆ ਰਿਹਾ, ਠੰਡੇ ਪਾਣੀ ਦੇ ਵਿੱਚ ਜ਼ਰੂਰ ਘੁੰਮਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਜੇਕਰ ਪਾਣੀ ਦੇ ਲੈਵਲ ਦੀ ਗੱਲ ਕਰੀਏ ਤਾਂ ਪਾਣੀ ਦਾ ਲੈਵਲ ਬਿਲਕੁਲ ਥੱਲੇ ਜਾ ਚੁੱਕਿਆ। ਜਿੱਦਾਂ ਕਿ ਮੈਕਸੀਮਮ ਲੈਵਲ ਦੀ ਗੱਲ ਕਰੀਏ ਤਾਂ ਦੇਖੋ ਤੁਸੀਂ ਗਿਆਰਾਂ ਹਜ਼ਾਰ ਤਰੇਹਠ ਸੌ ਜਿਹੜਾ ਲਿਖਿਆ ਹੋਇਆ ਨਜ਼ਰ ਆ ਰਿਹਾ, ਜਿੱਥੇ ਕਿ ਜ਼ਰੂਰ ਲੈਵਲ ਜਿਹੜਾ ਜਦ ਇੰਨਾ ਭਰ ਜਾਂਦਾ ਤਾਂ ਫਲੱਡ ਗੇਟ ਜਿਹੜੇ ਨੇ ਉਹ ਵੀ ਖੋਲ੍ਹੇ ਜਾਂਦੇ ਨੇ। ਪਰ ਫਿਲਹਾਲ ਪਾਣੀ ਦਾ ਪੱਧਰ ਜਿਹੜਾ ਇੰਨਾ ਕੁ ਨੀਵਾਂ ਹੋ ਚੁੱਕਿਆ ਹੈ ਕਿ ਗਰਮੀ ਦਾ ਕਹਿਰ ਸ਼ਰੇਆਮ ਪਤਾ ਲੱਗਦਾ ਹੋਇਆ ਨਜ਼ਰ ਆ ਰਿਹਾ ਕਿ ਗਰਮੀ ਜਿਹੜੀ ਆ ਉਹ ਅੱਤ ਦੀ ਪੈਂਦੀ ਹੋਈ ਨਜ਼ਰ ਆ, ਜਿਸ ਦੇ ਚੱਲਦਿਆਂ ਸੁਖਨਾ ਲੇਕ ਦਾ ਇੱਕ ਹਿੱਸਾ ਜਿਹੜਾ ਉਹ ਜ਼ਰੂਰ ਸੁੱਕਿਆ ਹੋਇਆ ਵੀ ਨਜ਼ਰ ਆ ਰਿਹਾ। ਹਾਲਾਂਕਿ ਇਸ ਸਮੇਂ ਦੀ ਗੱਲ ਕਰੀਏ ਤਾਂ ਇਸ ਸਮੇਂ ਵੀ ਸੁਖਨਾ ਲੇਕ ਦੇ ਉੱਤੇ ਚਹਿਲ ਪਹਿਲ ਜਿਹੜੀ ਹੈ ਉਹ ਲਗਾਤਾਰ ਰਹਿੰਦੀ ਸੀ, ਪਰ ਫਿਲਹਾਲ ਹੁਣ ਚਹਿਲ ਪਹਿਲ ਦੀ ਗੱਲ ਕਰੀਏ ਤਾਂ ਲੋਕ ਆਪਣੇ ਘਰੋਂ ਦੇ ਨਿਕਲਣ ਨੂੰ ਗੁਰੇਜ਼ ਜ਼ਰੂਰ ਕਰਦੇ ਹੋਏ ਨਜ਼ਰ ਆਉਂਦੇ ਨੇ, ਕਿਉਂਕਿ ਇੰਨੀ ਗਰਮੀ ਜੇਕਰ ਕਿਹਾ ਜਾਵੇ ਤਾਂ ਗਰਮੀ ਦੇ ਚੱਲਦਿਆਂ ਲੋਕ ਜਿਹੜੇ ਨੇ ਆਪਣੇ ਘਰੋਂ ਨਹੀਂ ਨਿਕਲ ਰਹੇ। ਜੇਕਰ ਸੁਖਨਾ ਲੇਕ ਦੀ ਗੱਲ ਕਰੀਏ, ਸੁਖਨਾ ਲੇਕ ਦੇ ਉੱਤੇ ਵੀ ਲੋਕ ਜਿਹੜੇ ਨੇ ਉਹ ਬਹੁਤ ਘੱਟ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ। ਪਰ ਟੂਰਿਸਟ ਦੀ ਗੱਲ ਕਰੀਏ, ਟੂਰਿਸਟ ਜਿਹੜੇ ਨੇ ਉਹ ਦੂਰ ਦਰਾਡੇ ਉਹ ਸੁਖਨਾ ਝੀਲ ਦੇਖਣ ਆਉਂਦੇ ਨੇ, ਚੰਡੀਗੜ੍ਹ ਦੇਖਣ ਆਉਂਦੇ ਨੇ, ਤਾਂ ਉਹ ਦੇਖਣ ਨੂੰ ਜ਼ਰੂਰ ਇੱਥੇ ਪਹੁੰਚੇ ਹੋਏ ਨਜ਼ਰ ਆਉਂਦੇ, ਪਰ ਇੰਨੀ ਮਾਤਰਾ ਦੇ ਵਿੱਚ ਨਹੀਂ ਜਿੰਨੀ ਮਾਤਰਾ ਦੇ ਵਿੱਚ ਟੂਰਿਸਟ ਜਿਹੜੇ ਨੇ ਉਹ ਇੱਥੇ ਹੁੰਦੇ ਨੇ। ਹਾਲਾਂਕਿ ਜ਼ਰੂਰ ਤਸਵੀਰਾਂ ਵੀ ਦਿਖਾਉਣ ਦੀ ਕੋਸ਼ਿਸ਼ ਜਿਹੜੀ ਹੈ ਉਹ ਜ਼ਰੂਰ ਕੀਤੀ ਜਾਊਗੀ, ਕਿਉਂਕਿ ਜੇਕਰ ਸੁਖਨਾ ਲੇਕ ਦੀ ਗੱਲ ਕਰੀਏ ਤਾਂ ਸੁਖਨਾ ਲੇਕ ਦੇ ਵਿੱਚ ਦੂਰ ਦਰਾਡਿਓਂ ਲੋਕ ਜਿਹੜੇ ਨੇ ਉਹ ਪੁੱਜਦੇ ਹੋਏ ਜ਼ਰੂਰ ਨਜ਼ਰ ਆਉਂਦੇ ਨੇ। ਇੱਕ ਹਿੱਸਾ ਝੀਲ ਦਾ ਇਹ ਵੀ ਹੈ, ਸੁਖਨਾ ਝੀਲ ਦਾ ਇੱਕ ਹਿੱਸਾ ਇਹ ਵੀ ਹੈ ਜਿੱਥੇ ਕਿ ਆਮ ਤੌਰ ਤੇ ਕਮਲ ਦੇ ਫੁੱਲ ਜਿਹੜੇ ਨੇ ਉਹ ਜ਼ਰੂਰ ਖਿੜੇ ਹੋਏ ਦਿਖਾਈ ਦਿੰਦੇ ਨੇ, ਪਰ ਸੁੱਕ ਚੁੱਕਿਆ ਇਹ ਹਿੱਸਾ ਜਿਹੜਾ ਉਹ ਵੀ ਸੁੱਕ ਚੁੱਕਿਆ। ਇੱਥੇ ਵੀ ਜਿਹੜਾ ਪਾਣੀ ਆ ਉਹ ਬਿਲਕੁਲ ਘਟਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਸੁਖਨਾ ਝੀਲ ਦੀ ਨਜ਼ਰ ਮਾਰੀਏ ਤਾਂ ਸੁਖਨਾ ਝੀਲ ਦਾ ਜਿਹੜਾ ਇਹ ਹਿੱਸਾ ਹੈ ਜਿਹੜਾ ਕਿ ਅ, ਪਾਣੀ ਬਿਲਕੁਲ ਹੀ ਥੱਲੇ ਅ, ਗਿਆ ਹੋਇਆ ਜਿਹੜਾ ਨਜ਼ਰ ਆ ਰਿਹਾ। ਪਾਣੀ ਦੇ ਵਿੱਚ ਜਿਹੜੇ ਅ, ਪ- ਅ, ਜਿਹੜੇ ਪੌਦੇ ਨੇ ਉਹ ਵੀ ਨਿਕਲੇ ਹੋਏ ਨਜ਼ਰ ਆ ਰਹੇ ਨੇ। ਤੇ ਦੇਖੋ ਤੁਸੀਂ, ਅ, ਇੱਕ ਪਾਸੇ ਦੇਖਿਆ ਜਾਂਦਾ ਕਿ ਅ, ਸੁਖਨਾ ਲੇਕ ਦੀ ਜਗ੍ਹਾ ਦੇ ਉੱਤੇ ਇੱਥੇ ਤੱਕ ਵੀ ਕਿਸ਼ਤੀਆਂ ਜਿਹੜੀਆਂ ਨੇ ਉਹ ਆਮ ਤੌਰ ਤੇ ਸ਼ਾਮ ਨੂੰ ਜਿਹੜੇ ਨੇ ਉਹ ਦੇਖੀ ਜਾਂਦੇ ਨੇ, ਜਿੱਥੇ ਕਿ ਤ- ਅ, ਲਗਾਤਾਰ ਕੰਪੀਟੀਸ਼ਨ ਜਿਹੜੇ ਨੇ ਉਹ ਵੀ ਇੱਥੇ ਹੁੰਦੇ ਹੋਏ ਨਜ਼ਰ ਆਉਂਦੇ ਨੇ। ਤੇ ਪਰ ਅ, ਥੱਲੇ ਜਾਂਦੇ ਹੋਏ ਦੀ ਗੱਲ ਕਰੀਏ ਤਾਂ ਥੱਲੇ ਤੱਕ ਜ਼ਰੂਰ ਇਹ ਇੱਥੇ ਜਿਹੜੇ ਨੇ ਲੋਕ ਵੀ ਘੁੰਮਦੇ ਹੋਏ ਨਜ਼ਰ ਆਉਂਦੇ ਨੇ, ਕਿਉਂਕਿ ਸੋਕਾ ਜਿਹੜਾ ਇੱਕ ਪਾਸਾ ਪੈਂਦਾ ਹੋਇਆ ਜ਼ਰੂਰ ਨਜ਼ਰ ਆ ਰਿਹਾ। ਪਾਣੀ ਦਾ ਲੈਵਲ ਜਿਹੜਾ ਹੈ ਉਹ ਜ਼ਰੂਰ ਇੱਕ ਅ, ਤਰ੍ਹਾਂ ਤੋਂ ਗਿਰਾ ਹੋਇਆ ਜ਼ਰੂਰ ਨਜ਼ਰ ਆ। ਤਾਂ ਗਰਮੀ ਦਾ ਕਹਿਰ ਲਗਾਤਾਰ ਜਾਰੀ ਹੈ, ਜਿਸ ਦੇ ਚੱਲਦੇ ਅਗਰ ਸੁਖਨਾ ਲੇਕ ਦੀ ਗੱਲ ਕਰੀਏ ਤਾਂ ਸੁਖਨਾ ਲੇਕ ਦੇ ਵਿੱਚ ਇੱਕ ਹਿੱਸਾ ਜਿਹੜਾ ਉਹ ਸੁੱਕਦਾ ਹੋਇਆ ਨਜ਼ਰ ਆ ਰਿਹਾ ਹੈ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਵਿਜੇ ਦੇ ਨਾਲ ਸੰਦੀਪ ਸਿੰਘ, A N B news.